ਆਓ ਯਾਰ,
ਆਜੋ, ਆਜੋ।
ਬੋਲ ਗਣਪਤੀ ਮਹਾਰਾਜ
ਕੀ ਜੈ। ਗਣਪਤੀ ਬੱਪਾ ਮੋਰੀਆ! ਗਣਪਤੀ ਬੱਪਾ ਮੋਰੀਆ! ਗਣਪਤੀ ਬੱਪਾ ਮੋਰੀਆ! ਮੋਰੀਆ! ਗਣਪਤੀ ਬੱਪਾ ਮੋਰੀਆ! ਗਣਪਤੀ ਬੱਪਾ ਮੋਰੀਆ! ਮੰਗਲ ਮੂਰਤੀ ਮੋਰੀਆ! ਗਣਪਤੀ ਬੱਪਾ ਮੋਰੀਆ! ਮੰਗਲ ਮੂਰਤੀ ਮੋਰੀਆ! ਗਣਪਤੀ ਬੱਪਾ ਮੋਰੀਆ! ਮੰਗਲ ਮੂਰਤੀ ਮੋਰੀਆ!
ਜੈ ਗਣੇਸ਼, ਜੈ ਗਣੇਸ਼,
ਜੈ ਗਣੇਸ਼, ਜੈ ਗਣੇਸ਼।
ਗਣਪਤੀ ਬੱਪਾ ਮੋਰੀਆ! ਗਣਪਤੀ ਬੱਪਾ ਮੋਰੀਆ! ਗਣਪਤੀ ਮਹਾਰਾਜ ਜੀ ਕੀ ਜੈ।
ਗਣਪਤੀ ਬੱਪਾ ਮੋਰੀਆ! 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 ਮੰਗਲ ਮੂਰਤੀ ਮੋਰੀਆ! ਮੰਗਲ ਮੂਰਤੀ ਮੋਰੀਆ! ਮੰਗਲ ਮੂਰਤੀ ਮੋਰੀਆ! ਗਣਪਤੀ ਬੱਪਾ ਮੋਰੀਆ! ਗਣਪਤੀ ਬੱਪਾ ਮੋਰੀਆ! ਗਣਪਤੀ ਬੱਪਾ ਮੋਰੀਆ! ਗਣਪਤੀ ਬੱਪਾ ਮੋਰੀਆ!
ਜੈ ਕਰੇ ਵੀਰ ਬਜਰੰਗੇ। ਹਰ ਹਰ ਮਹਾਦੇਵ। ਜੈ ਵੀਰ ਬਜਰੰਗੇ। ਹਰ ਹਰ ਮਹਾਦੇਵ। ਗਣਪਤੀ ਬੱਪਾ ਮੋਰੀਆ! ਗਣਪਤੀ ਬੱਪਾ ਮੋਰੀਆ! ਗਣਪਤੀ ਬੱਪਾ ਮੋਰੀਆ! ਰੇ ਬੱਪਾ ਮੋਰੀਆ ਰੇ, ਮੋਰੀਆ ਰੇ ਬੱਪਾ ਮੋਰੀਆ ਰੇ। ਗਣਪਤੀ ਬੱਪਾ ਮੋਰੀਆ! ਗਣਪਤੀ ਬੱਪਾ ਮੋਰੀਆ! ਗਣਪਤੀ ਬੱਪਾ ਮੋਰੀਆ! ਜੈ ਕਰੇ ਵੀਰ ਬਜਰੰਗੇ। ਹਰ ਹਰ ਮਹਾਦੇਵ।
ਜੈ ਗਣੇਸ਼। ਮੰਗਲ ਮੂਰਤੀ ਗਣੇਸ਼ ਮੰਡਲ ਸਮਾਣਾ, ਮੰਗਲ ਮੂਰਤੀ ਗਣੇਸ਼ ਮੰਡਲ ਸਮਾਣਾ ਵੱਲੋਂ ਪਹਿਲੀ ਵਾਰੀ ਕ੍ਰਿਸ਼ਨਾ ਬਸਤੀ ਸਮਾਣਾ ਦੇ ਸ਼ਿਵ ਮੰਦਰ ਦੇ ਵਿੱਚ ਗਣੇਸ਼ ਉਤਸਵ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜੋ ਕਿ 27 ਅਗਸਤ ਤੋਂ ਲੈ ਕੇ 3 ਸਤੰਬਰ ਤੱਕ ਇਹ ਗਣੇਸ਼ ਉਤਸਵ ਰੱਖਿਆ ਗਿਆ ਹੈ। ਪਹਿਲੀ ਵਾਰੀ ਮੰਦਰ ਦੇ ਪ੍ਰਾਂਗਣ ਦੇ ਵਿੱਚ, ਜੋ ਪਿੱਛੇ ਗਰਾਊਂਡ ਹੈ, ਉਸ ਦੇ ਵਿੱਚ ਇਹ ਗਣੇਸ਼ ਉਤਸਵ ਹੋਣ ਜਾ ਰਿਹਾ ਹੈ। ਇਸ ਗਣੇਸ਼ ਉਤਸਵ ਦੇ ਲਈ ਅੱਜ ਸ਼ਿਵ ਮੰਦਰ ਸਮਾਣਾ ਦੇ ਵਿੱਚ ਸ਼ਿਵ ਭੋਲੇ ਦੇ ਗਣੇਸ਼ ਜੀ ਦਾ ਇਹ ਕਾਰਡ ਹੈ ਜੋ ਗਣੇਸ਼ ਉਤਸਵ ਦਾ ਲਗਾ ਕੇ ਅੱਜ ਕਾਰਡ ਵੰਡਣ ਦੀ ਜੋ ਪ੍ਰਕਿਰਿਆ ਹੈ, ਉਸ ਦਾ ਸ਼ੁਭਾਰੰਭ ਕੀਤਾ ਗਿਆ ਹੈ। ਇਸ ਪ੍ਰੋਗਰਾਮ ਸੰਬੰਧੀ ਜਾਣਕਾਰੀ ਲਵਾਂਗੇ ਮੰਡਲ ਦੇ ਜੋ ਵੀ ਮੈਂਬਰ ਇੱਥੇ ਮੰਦਰ ਦੇ ਵਿੱਚ ਪਹੁੰਚੇ ਨੇ। ਹਾਂਜੀ ਰੋਹਿਤ ਜੀ, ਕੀ ਕਹਿਣਾ ਚਾਹੋਗੇ? ਅੱਜ ਕਾਰਡ ਲਗਾਇਆ ਜਾ ਰਿਹਾ, ਗਣੇਸ਼ ਉਤਸਵ ਦਾ ਆਗਾਜ਼ ਹੋਣ ਜਾ ਰਿਹਾ।
ਜੈ ਸ਼੍ਰੀ ਗਣੇਸ਼। ਸ਼੍ਰੀ ਮੰਗਲ ਮੂਰਤੀ ਗਣੇਸ਼ ਮੰਡਲ ਵੱਲੋਂ ਪਹਿਲਾ ਜੋ ਗਣਪਤੀ ਬੱਪਾ ਜੀ ਦਾ ਕਾਰਜਕ੍ਰਮ ਸ਼ਿਵ ਮੰਦਰ ਕ੍ਰਿਸ਼ਨਾ ਬਸਤੀ ਦੇ ਵਿੱਚ 27 ਅਗਸਤ ਤੋਂ ਲੈ ਕੇ 3 ਸਤੰਬਰ ਤੱਕ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ 27 ਅਗਸਤ ਨੂੰ ਸਵੇਰੇ 7 ਵਜੇ ਤੋਂ ਲੈ ਕੇ 9:15 ਵਜੇ ਤੱਕ ਯੱਗ ਦਾ ਜਿਹੜਾ ਆਯੋਜਨ ਕੀਤਾ ਗਿਆ ਹੈ, ਸਾਰੇ ਸ਼ਹਿਰ ਨਿਵਾਸੀਆਂ ਨੂੰ ਨਿਵੇਦਨ ਹੈ ਕਿ ਉਹ ਇਸ ਯੱਗ ਦੇ ਵਿੱਚ ਆ ਕੇ ਜ਼ਰੂਰ ਬੈਠਣ ਔਰ ਜੋ ਕਾਰਜਕ੍ਰਮ ਉਲੀਕਿਆ ਗਿਆ ਹੈ ਸਾਡੀ ਪੂਰੀ ਟੀਮ ਦੇ ਵੱਲੋਂ, ਉਸ ਦੇ ਵਿੱਚ ਰੋਜ਼ਾਨਾ ਹੀ ਰਾਤਰੀ ਦੇ ਸਮੇਂ 9 ਵਜੇ ਤੋਂ ਲੈ ਕੇ ਗਣਪਤੀ ਬੱਪਾ ਜੀ ਦਾ ਗੁਣਗਾਨ ਕੀਤਾ ਜਾਏਗਾ। ਸਾਰੇ ਸ਼ਹਿਰ ਨਿਵਾਸੀਆਂ ਨੂੰ ਨਿਵੇਦਨ ਕਿ ਇਸ ਕਾਰਜਕ੍ਰਮ ਦੇ ਵਿੱਚ ਪਹੁੰਚੋ ਤੇ ਸਾਡੀ ਇਸ ਪੂਰੀ ਟੀਮ ਦਾ ਹੌਸਲਾ ਵਧਾਓ। ਜੈ ਸ਼੍ਰੀ ਗਣੇਸ਼।
ਹਾਂਜੀ ਲੱਕੀ ਜੀ, ਕੀ ਕਹਿਣਾ ਚਾਹੋਗੇ ਗਣੇਸ਼ ਉਤਸਵ ਦੇ ਸੰਬੰਧ ਵਿੱਚ?
ਜਿਵੇਂ ਕਿ ਰੋਹਿਤ ਜੀ ਨੇ ਦੱਸਿਆ ਕਿ ਗਣਪਤੀ ਬੱਪਾ ਜੀ ਦਾ ਜੋ ਮਹੋਤਸਵ ਹੈ, ਉਹ ਸ਼੍ਰੀ ਮੰਗਲ ਮੂਰਤੀ ਗਣੇਸ਼ ਮੰਡਲ ਦੁਆਰਾ ਅੱਜ ਮਨਾਇਆ, 27 ਤਰੀਕ ਤੋਂ ਲੈ ਕੇ 3 ਤਰੀਕ ਤੱਕ ਮਨਾਇਆ ਜਾ ਰਿਹਾ ਹੈ। ਉਹਦੇ ਵਿੱਚ 27 ਤਰੀਕ ਨੂੰ ਗਣਪਤੀ ਬੱਪਾ ਜੀ ਨੂੰ ਬਿਰਾਜਮਾਨ ਕੀਤਾ ਜਾਏਗਾ। 7:15 ਵਜੇ ਤੋਂ ਲੈ ਕੇ 9 ਵਜੇ ਤੱਕ ਪੂਜਾ ਅਰਚਨਾ ਕੀਤੀ ਜਾਏਗੀ। ਉਸ ਤੋਂ ਬਾਅਦ ਭੰਡਾਰਾ ਦਾ ਆਯੋਜਨ ਕੀਤਾ ਗਿਆ ਹੈ ਔਰ ਔਰ ਉਸ ਤੋਂ ਬਾਅਦ ਅਗਰ ਕੋਈ ਵੀ ਸ਼ਰਧਾਲੂ ਇਸ ਦੌਰਾਨ ਹਵਨ ਦੇ ਵਿੱਚ ਬੈਠਣਾ ਚਾਹੁੰਦਾ ਹੈ, ਤਾਂ ਉਹ ਹਵਨ ਦੇ ਵਿੱਚ ਬੈਠ ਸਕਦਾ ਹੈ ਔਰ ਆਪਣੀ ਪੂਰਾ ਪੂਜਾ ਆਰਾਧਨਾ ਕਰ ਸਕਦਾ ਹੈ।
9 ਤੋਂ 10।
ਔਰ ਨਿੱਤਿਆ ਰੋਜ਼ ਸ਼ਾਮ ਨੂੰ 9 ਵਜੇ ਤੋਂ ਲੈ ਕੇ ਰਾਤ ਤੱਕ ਗਣਪਤੀ ਬੱਪਾ ਜੀ ਦੀ ਅਰਚਨਾ ਕੀਤੀ ਜਾਏਗੀ, ਜਿਸ ਵਿੱਚ ਭਜਨ ਗਾਇਕ, ਭਜਨ ਪ੍ਰਵਾਹਕ ਵੱਖ-ਵੱਖ ਨਗਰਾਂ ਤੋਂ ਆ ਰਹੇ ਨੇ ਔਰ ਸਾਰੇ ਹੀ ਮੰਡਲ ਦੁਆਰਾ ਇਹ ਸੰਗਤਾਂ ਨੂੰ ਨਿਵੇਦਨ ਕੀਤਾ ਜਾਂਦਾ ਹੈ ਕਿ ਉਹ ਹੁੰਮ ਹੁਮਾ ਕੇ ਇਸ ਉਤਸਵ ਵਿੱਚ ਪਹੁੰਚਣ ਔਰ ਗਣਪਤੀ ਬੱਪਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ। 3 ਤਰੀਕ ਨੂੰ ਗਣਪਤੀ ਬੱਪਾ ਜੀ ਦਾ ਦਿਨ ਬੁੱਧਵਾਰ ਨੂੰ ਵਿਸਰਜਨ ਕੀਤਾ ਜਾਏਗਾ। ਉਹਦੇ ਵਿੱਚ ਵੀ ਸਭੀ ਭਗਤਾਂ ਨੂੰ ਨਿਵੇਦਨ ਹੈ, ਜ਼ਰੂਰ ਪਹੁੰਚੋ। ਬੱਪਾ ਮੋਰਿਆ।
धर्म प्रेमी सज्जनों को बेनती है कि ये साझा प्रोग्राम है, सभी पहुंचे, सभी आए मंदिर।
ਜਿਸ ਤਰ੍ਹਾਂ ਕਿ 27 ਅਗਸਤ ਤੋਂ ਲੈ ਕੇ 3 ਸਤੰਬਰ ਤੱਕ ਦਾ ਗਣੇਸ਼ ਮਹੋਤਸਵ ਜੋ ਕਿ ਸ਼ਿਵ ਮੰਦਰ ਕ੍ਰਿਸ਼ਨਾ ਬਸਤੀ ਸਮਾਣਾ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜਿਸ ਦੌਰਾਨ ਜਿਸ ਤਰ੍ਹਾਂ ਕਿ ਮੈਂਬਰਾਂ ਵੱਲੋਂ ਦੱਸਿਆ ਗਿਆ ਹੈ ਕਿ 27 ਤਰੀਕ ਨੂੰ ਗਣੇਸ਼ ਜੀ ਦਾ ਆਗਾਜ਼ ਇੱਥੇ ਹੋਣ ਜਾ ਰਿਹਾ ਹੈ। ਜਿਹੜਾ ਵਿਸਰਜਨ ਦਾ ਟਾਈਮ ਹੈ, ਉਹ 3 ਸਤੰਬਰ ਦਾ ਰੱਖਿਆ ਗਿਆ ਹੈ। ਇਸ ਦੇ ਨਾਲ ਹੀ
9 ਵਜੇ।
ਵਿਸ਼ਾਲ ਖੂਨਦਾਨ ਕੈਂਪ ਵੀ ਲਗਾਇਆ ਜਾਏਗਾ, ਜੋ ਕਿ 31 ਅਗਸਤ ਨੂੰ ਸ਼ਿਵ ਮੰਦਰ ਵਿਖੇ ਹੀ ਖੂਨਦਾਨ ਕੈਂਪ ਵੀ ਲਗਾਇਆ ਜਾ ਰਿਹਾ ਹੈ। ਤੇ ਇਸ ਦੇ ਨਾਲ ਹੀ ਜੋ ਵੀ ਭਗਤ ਸਵੇਰੇ ਜੋ ਪੂਜਾ ਅਰਚਨਾ, ਡੇਲੀ ਪੂਜਾ ਅਰਚਨਾ ਗਣੇਸ਼ ਜੀ ਦੀ ਹੋਣੀ ਹੈ, ਉਸ ਦੇ ਵਿੱਚ ਵੀ ਆਪਣਾ ਨਾਮ ਲਿਖਵਾ ਸਕਦੇ ਨੇ ਤੇ ਗਣੇਸ਼ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਦੇ ਨੇ। ਗਣੇਸ਼ ਵਿਸਰਜਨ 3 ਸਤੰਬਰ ਨੂੰ ਹੁੰਮ ਹੁਮਾ ਕੇ ਭਾਖੜਾ ਨਹਿਰ ਦੇ ਉੱਤੇ, ਜੋ ਪਟਿਆਲਾ ਰੋਡ ਤੇ ਹੈ, ਉੱਥੇ ਕੀਤਾ ਜਾਏਗਾ। ਸਾਰੇ ਹੀ ਸਮਾਣਾ ਵਾਸੀਆਂ ਨੂੰ ਬੇਨਤੀ ਹੈ ਕਿ ਜੋ ਸ਼ਿਵ ਮੰਦਰ ਦੇ ਵਿੱਚ ਪਹਿਲੀ ਵਾਰੀ ਇਹ ਗਣੇਸ਼ ਉਤਸਵ ਹੋਣ ਜਾ ਰਿਹਾ, ਉਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵੋ। ਗਣੇਸ਼ ਜੀ ਦੀ ਵੰਦਨਾ, ਉਹਨਾਂ ਦਾ ਗੁਣਗਾਨ ਜੋ ਇੱਥੇ ਕੀਤਾ ਜਾਣਾ ਹੈ, ਉਸ ਨੂੰ ਸੁਣ ਕੇ ਗਣੇਸ਼ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਗਣੇਸ਼।
ਤਪਸਵੀ ਸੰਤ ਨਰਾਇਣਪੁਰੀ ਜੀ ਮਹਾਰਾਜ ਕਲਵਾਣੂ ਵਾਲੇ, ਜੋ ਕਿ ਸਮਾਣਾ ਦੇ ਸਾਡੇ ਮੋਨੀ ਬਾਬਾ ਜੀ ਦੇ ਸ਼ਿਸ਼ਯ ਨੇ, ਤੇ ਉਹ ਵੀ ਰਕਤਦਾਨ ਕੈਂਪ, ਜੋ ਖੂਨਦਾਨ ਕੈਂਪ 31 ਅਗਸਤ ਨੂੰ ਲਗਾਇਆ ਗਿਆ 9:15 ਵਜੇ ਤੋਂ ਲੈ ਕੇ ਦੁਪਹਿਰ 1 ਵਜੇ ਤੱਕ, ਉਹਦੇ ਵਿੱਚ ਨਰਾਇਣਪੁਰੀ ਜੀ ਮਹਾਰਾਜ ਵੀ ਇੱਥੇ ਪਹੁੰਚਣਗੇ, ਉਹਨਾਂ ਦਾ ਵੀ ਆਸ਼ੀਰਵਾਦ ਲੈਣ ਲਈ ਪਹੁੰਚੋ। ਇਸ ਦੇ ਨਾਲ ਹੀ ਇੱਕ ਰੁਦਰਾਕਸ਼, ਹਰ ਰੋਜ਼ ਰੁਦਰਾਕਸ਼ ਨੇ ਜਿਹੜੇ ਰੁਦਰਾਕਸ਼ ਦੇਣ ਦੀ ਵੀ ਇੱਥੇ ਪ੍ਰੋਵੀਜ਼ਨ ਰੱਖਿਆ ਗਿਆ ਹੈ, ਜਿਹਦੇ ਵਿੱਚ ਕਿ ਕੂਪਨ ਦਿੱਤੇ ਜਾਣਗੇ, ਜਿਸ ਦੇ ਨਾਲ ਕਿ ਤੁਹਾਨੂੰ ਕੂਪਨਾਂ ਦੇ ਰਾਹੀਂ ਇਹ ਰੁਦਰਾਕਸ਼ ਨੇ ਜਿਹੜੇ ਉਹ ਵੀ ਦਿੱਤੇ ਜਾਣਗੇ। ਸੋ ਸਾਰੇ ਹੀ ਭਗਤਾਂ ਨੂੰ ਬੇਨਤੀ ਹੈ ਕਿ ਗਣੇਸ਼ ਉਤਸਵ ਦੇ ਵਿੱਚ ਪਹੁੰਚ ਕੇ ਗਣੇਸ਼ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਗਣੇਸ਼।